ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਿਸ ਤਰ੍ਹਾਂ ਸਭ ਜਾਣਦੇ ਹੋ ਕਿ ਜੰਮੂ ਕਸ਼ਮੀਰ ਦੇ ਵਿੱਚ, ਜੰਮੂ ਜ਼ਿਲ੍ਹਾ ਸਾਂਬਾ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਜੋ ਗੁਰੂ ਸਾਹਿਬਾਂ ਦੇ ਸਰੂਪ ਨਾਲ ਜਿਨ੍ਹਾਂ ਨੇ ਛੇੜਛਾੜੀ ਸ਼ਰਾਰਤੀ ਅਨਸਰਾਂ ਨੇ ਕੀਤੀ ਸੀ। ਉਹਨਾਂ ਨੂੰ ਮੁੱਖ ਰੱਖਦਿਆਂ ਪੂਰੇ ਜੰਮੂ ਕਸ਼ਮੀਰ ਵਿੱਚ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ ਪਾਸੋਂ ਹੁਕਮ ਹੋਏ ਸੀ ਕਿ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ। ਉਸ ਨੂੰ ਮੱਦੇ ਰੱਖਦਿਆਂ ਹੋਇਆਂ ਅਸੀਂ ਵੀ ਆਪਣੇ ਗੁਰਦੁਆਰਾ ਪਿੰਡ ਜੁੰਗਬੜੀ, ਜ਼ਿਲ੍ਹਾ ਜੰਮੂ ਵਿਖੇ ਆਪਾਂ ਵੀ ਇਹ ਭਾਈ ਸਾਹਿਬ ਕੋਲ ਅਸੀਂ ਕੰਟੈਕਟ ਕੀਤਾ, ਜੋ ਕਿ ਜੀਰੇ ਪਿੰਡ ਪੰਜਾਬ ਤੋਂ ਆਏ ਹਨ ਤੇ ਉਹਨਾਂ ਨੇ ਸਿਕਿਉਰਿਟੀ ਦਾ ਪੂਰਾ ਇੰਤਜ਼ਾਮ ਕੀਤਾ। ਉਹ ਦੱਸਣਗੇ ਇਹਨਾਂ ਦੇ ਫਿਊਚਰ, ਸਿਕਿਉਰਿਟੀ ਕਿੱਦਾਂ ਚੱਲਦੀ ਹੈ ਤੇ ਕਿੱਦਾਂ ਕੰਮ ਕਰਦੀ ਹੈ।
ਅਸੀਂ ਭਾਜੀ ਜੀਰੇ ਤੋਂ ਆਏ ਆ ਤੇ ਇਹ ਸਾਡੀ ਔਨਟੈਕ ਕੰਪਨੀ ਹੈ ਜੀ ਤੇ ਇਹਦੇ ਬਹੁਤ ਵਧੀਆ ਫੀਚਰ ਨੇ। ਇਹਦੇ ਵਿੱਚ ਆਪਾਂ ਇੱਕ ਤਾਂ ਅਨਾਉਂਸਮੈਂਟ ਕਰ ਸਕਦੇ ਜੀ ਤੇ ਜਦੋਂ ਕੋਈ ਵੀ ਸ਼ਰਾਰਤੀ ਅਨਸਰ ਐਂਟਰ ਹੋਊਗਾ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਉਦੋਂ ਆਪਣੇ ਸਾਇਰਨ ਵੱਜਣਗੇ ਜੀ।
ਘਰੇ ਬਹਿ ਕੇ ਵੀ ਬੰਦਾ ਅਨਾਉਂਸਮੈਂਟ ਕਰ ਸਕਦਾ ਹੈ?
ਹਾਂਜੀ, ਘਰੇ ਬੈਠ ਕੇ ਵੀ ਬੰਦਾ ਕਿਤੇ ਵੀ ਹੋਵੇ ਪੰਜਾਬ ਦੇ ਵਿੱਚ ਅਨਾਉਂਸਮੈਂਟ ਕਰ ਸਕਦਾ ਜਾਂ ਜੰਮੂ।
ਇਹ 'ਚ ਸਿਮ ਪੈਂਦੀ ਹੈ?
ਸਿਮ ਪੈਂਦੀ ਜੀ, ਹਾਂਜੀ।
ਹਾਂਜੀ।
ਤੇ ਇਹ ਸੈਂਸਰ 24 ਘੰਟੇ ਆਨ ਮਤਲਬ?
ਨਹੀਂ ਜੀ, ਇਹ ਜਦੋਂ ਆਪਾਂ ਸ਼ਾਮ ਨੂੰ ਗੁਰੂ ਸਾਹਿਬ ਦੀ ਮਤਲਬ ਸਮਾਪਤੀ ਹੋਊਗੀ, ਉਦੋਂ ਆਪਾਂ ਜਾਣ ਲੱਗਿਆਂ ਇਹਨੂੰ ਆਪਾਂ ਸਿਕਿਉਰਿਟੀ ਇਸ ਤਰ੍ਹਾਂ ਲਾ ਸਕਦੇ ਹਾਂ ਤੇ ਉਸ ਤੋਂ 3 ਮਿੰਟ ਬਾਅਦ ਐਕਟੀਵੇਟ ਹੋ ਜਾਣਗੇ ਜੀ। ਉਸ ਤੋਂ ਬਾਅਦ ਕੋਈ ਵੀ ਬੰਦਾ ਸ਼ਰਾਰਤੀ ਅਨਸਰ ਇਹਦੇ ਵਿੱਚ ਐਂਟਰ ਨਹੀਂ ਹੋ ਸਕਦਾ, ਜਿੰਨਾ ਚਿਰ ਆਪਾਂ ਸਿਕਿਉਰਿਟੀ ਆਨ।
ਕੋਈ ਐਸੀ ਘਟਨਾ ਵਾਪਰ ਜੇ ਗੁਰਦੁਆਰਾ ਸਾਹਿਬ ਵਿੱਚ, ਵੀ ਸਿਸਟਮ ਹੈ ਇਹਦੇ ਵਿੱਚ?
ਹਾਂਜੀ, ਉਹਦਾ ਉਹ ਵੀ ਸਮੋਕ ਵਾਲੇ ਸੈਂਸਰ ਲੱਗੇ ਹੀ ਆ ਉੱਪਰ। ਅਦਰਵਾਈਜ਼ ਜੇ ਕੋਈ ਵੀ ਅੱਗ ਦੀ ਦੁਰਘਟਨਾ ਵਾਪਰਦੀ ਆ ਤਾਂ ਉਹ ਆਪਣੇ ਸਾਇਰਨ ਵੱਜਣਗੇ ਜੀ।
ਇੱਕ ਵਾਰ ਤੁਸੀਂ ਸਾਨੂੰ ਡੈਮੋ ਦੇ ਕੇ ਦੱਸ ਦਿਓ ਲਾ ਕਰਕੇ ਕਿ ਕਿਸ ਤਰ੍ਹਾਂ ਸਾਇਰਨ ਵੱਜਣਗੇ, ਸੈਂਸਰ ਕਿੱਥੇ ਕਿੱਥੇ ਲੱਗੇ ਆ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਕੰਮ ਕਰਨਗੇ।
ਇਹਦੇ ਫੋਨ ਤੇ ਮੈਸੇਜ ਆਉਂਦਾ, ਫੋਨ ਤੇ ਮੈਸੇਜ ਆ
ਫੋਨ ਤੇ ਵੀ ਮੈਸੇਜ ਆਉਂਦਾ ਜੀ, ਫੋਨ ਤੇ ਕਾਲ ਵੀ ਆਉਂਦੀ ਆ, ਆਪਾਂ ਨੂੰ ਅਲਰਟ ਕਰਦੇ ਜੀ।
ਠੀਕ ਹੈ, ਇੱਕ ਵਾਰ ਡੈਮੋ ਦੇ ਦਿਓ ਥੋੜਾ ਜਿਹਾ।
ਹਾਂਜੀ, ਆਹ ਦੇਖੋ, ਹੁਣ ਆਪਣੇ ਸਪੋਜ਼ ਕਰ ਲਓ ਜਿਵੇਂ ਆ ਸਿਕਿਉਰਿਟੀ ਲੱਗੀ ਆ ਤੇ ਆਪਾਂ ਕਿਸੇ ਸੈਂਸਰ ਦੇ ਅੱਗੇ ਮੀਨਸ ਜਾਵਾਂਗੇ ਤਾਂ ਇੱਧਰ ਦੇਖਿਓ ਇੱਕ ਮਿੰਟ।
ਪਾਉਸ।
ਇਸ ਤਰ੍ਹਾਂ ਚੱਲ ਪੈਣਗੇ ਜੀ। ਇਸ ਤਰ੍ਹਾਂ ਗੋਲਕ ਦੇ ਕੋਲੇ ਮਤਲਬ ਐਂਟਰ ਨਹੀਂ ਹੋਣ ਦਿੱਤਾ ਜਾਊਗਾ ਜੀ। ਗੋਲਕ ਦੇ ਕੋਲੇ ਨਹੀਂ ਜਾਣ ਦਿੰਦੇ ਜੀ। ਪਾਲਕੀ ਸਾਹਿਬ ਕੋਲ ਜਾਓ।
ਇਹ ਵੇਖੋ, ਹੁਣ ਪਾਲਕੀ ਸਾਹਿਬ ਕੋਲ ਗਏ ਤੇ ਸਾਇਰਨ ਵੱਜਣਾ ਸ਼ੁਰੂ ਹੋ ਗਿਆ। ਇਹ ਵੱਜਦਾ ਰਹੇਗਾ, ਬਾਹਰ ਵੀ ਸਪੀਕਰ ਵਿੱਚ ਵੀ ਵੱਜਦੇ ਰਹੇਗਾ।
ਇਹ ਭਾਜੀ ਉੱਪਰਲੇ ਸਪੀਕਰਾਂ 'ਚ ਚੱਲੂਗਾ ਜੀ।
ਠੀਕ ਹੈ ਵਾਹਿਗੁਰੂ।
ਹਾਂਜੀ।
ਹੁਣ ਕਰ ਸੁਣਾਓ।
ਆਹ ਇੱਥੇ ਆਪਾਂ ਅਨਲੌਕ ਕਰ ਸਕਦੇ ਹਾਂ।
ਠੀਕ ਹੈ ਜੀ। ਤੁਹਾਨੂੰ ਇਹ ਪ੍ਰੋਜੈਕਟ ਸਾਡਾ ਕਿਸ ਤਰ੍ਹਾਂ ਲੱਗਾ ਜੀ?
ਬਹੁਤ ਹੀ ਵਧੀਆ ਭਾਜੀ, ਬਹੁਤ ਹੀ ਵਧੀਆ।
ਇੱਧਰ ਆਣ ਕੇ ਨੇੜੇ ਆ ਜੀ।
ਇਹ ਹਰ ਇੱਕ ਗੁਰਦੁਆਰਾ ਸਾਹਿਬ।
ਭਾਜੀ, ਇਹ ਪ੍ਰੋਜੈਕਟ ਸਾਡਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜੀ?
ਬਹੁਤ ਵਧੀਆ ਲੱਗਾ ਤੁਹਾਡਾ ਪ੍ਰੋਜੈਕਟ ਸਾਨੂੰ।
ਇਹ ਹਰ ਇੱਕ ਗੁਰਦੁਆਰਾ ਸਾਹਿਬ ਦੀ ਸਿਕਿਉਰਿਟੀ ਵਾਸਤੇ ਲੱਗਣਾ ਜ਼ਰੂਰੀ ਹੋਣਾ ਚਾਹੀਦਾ ਹੈ।
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਆਪਣੇ ਗੁਰਦੁਆਰਾ ਸਾਹਿਬ ਵਿੱਚ ਸਿਕਿਉਰਿਟੀ ਦਾ ਸਿਸਟਮ ਜ਼ਰੂਰ ਲਗਾਓ।
ਹਾਂਜੀ
ਜਿੰਨਾ ਅਸੀਂ ਸੋਚਿਆ ਸੀ ਉਸ ਤੋਂ ਵੱਧ ਕੇ ਲੱਗਾ ਸਾਨੂੰ।
ਠੀਕ ਹੈ ਜੀ।
ਬਾਕੀ ਭਾਈ ਸਾਹਿਬ ਤੁਹਾਨੂੰ ਆਪਣਾ ਨੰਬਰ ਸਕਰੀਨ ਦੇ ਉੱਪਰ ਸ਼ੇਅਰ ਕਰ ਦੇਣਗੇ, ਜਿਸ ਵੀ ਵੀਰ ਭਰਾ ਨੇ ਕੰਟੈਕਟ ਕਰਨਾ ਹੋਏ ਇਹਦੇ ਨਾਲ ਕਰ ਸਕਦਾ ਹੈ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।